ਤੋ ਲੱਗਿਆ ਪਿਛਲੇ ਕੋਈ ਜਾਣਕਾਰੀ ਮਿਲ ਗਈ। ਮਜੀਂ ਕਸਮ ਦੇ ਤੋ ਹਾਂਜੀ ਇਜਲੀ ਦੀ 14 ਸਤੰਬਰ ਨੂੰ ਸੇਫੀ ਮੈਡੀਕਲ ਸੋਰ ਦੇ ਉੱਪਰ ਇੱਕ ਚੋਰੀ ਦਾ ਨੰਨਜ਼ਾਮ ਹੋਇਆ ਸੀ ਕੁਝ ਮਤਲਬ ਉਹਦੇ ਸਬੰਧ ਦੇ ਵਿੱਚ ਜੀ ਸੈਕਟ ਦੇ ਵੱਲੋਂ ਤੁਰੰਤ ਸਰਵੇ ਕਰਦਿਆਂ ਹੋਇਆ ਫਆਰ ਰਜਿਸਟਰ ਕੀਤੀ ਫਆਰ ਨੰਬਰ 503 ਸੈਕਸ਼ਨ 2 ਬੀ ਐਨ ਐਸ ਐਟ ਸਿਟੀ ਫਰਵਾਰਡ ਅਮੀਡੀਏਟਲੀ ਮੌਕੇ ਤੇ ਸਾਡੀਆਂ ਟੀਮਾਂ ਪਹੁੰਚੀਆਂ ਮੌਕੇ ਤੇ ਸਾਡੇ ਡੀਐਸਪੀ ਸਾਹਿਬ ਜਸਪ੍ਰੀਤ ਸਿੰਘ ਵੀ ਪਹੁੰਚੇ ਸਾਰੀ ਸਿੱਟੇ ਦਾ ਜਾਇਦਾ ਲੈ ਲਿਆ ਜੋ ਵੀ ਇਨਪੁਟ ਸਾਹਮਣੇ ਮੌਕੇ ਤੋਂ ਨਹੀਂ ਆ ਕਿ ਕਿਸੇ ਚੀਜ਼ ਵਗੈਰਾ ਨਹੀਂ ਸੀ ਪਰ ਜੋ ਵੀ ਹੁਨੀਆਂ ਵਗੈਰਾ ਜਿਵੇਂ ਵੀ ਸਾਨੂੰ ਇਨਪੁਟਸ ਵੇਲੇ ਨੇੜੇ-ਨੇੜੇ ਦੇ ਸਾਨੂੰ ਏਰੀਆ ਚੋਂ ਕੁਝ-ਕੁਝ ਸ਼ੱਕੀ ਗੜੇ ਮੋਟਰਸਾਈਕਲ ਤੇ ਰਿਫਤੀ ਮਿਲੇ ਉਨ੍ਹਾਂ ਦੀ ਲੀਡ ਦੇ ਉੱਪਰ ਔਰ ਆਪਣੀ ਸੋਰਸਿਸ ਨੂੰ ਸੀ ਫੋਲੋ ਕਰਦੇ ਹੋਏ ਟੈਕਨੀਕਲ ਇਨਪੁਟ ਲਈ ਤੇ ਬਹੁਤ ਹੀ ਮਿਹਨਤ ਕਰਦੇ ਹੋਏ ਡੀਐਸਪੀ ਸਾਹਿਬ ਔਰ ਸਟੇ ਐਸਐਚਓ ਸਿਟੀ ਵੱਲੋਂ ਜਿਹੜੇ ਇਹ ਮੁਜਰਮ ਹੈਗੇ ਨੇ ਦੋ ਇਹ ਗ੍ਰਿਫਤਾਰ ਕਰ ਲਏ ਗਏ ਨੇ ਇਹਨਾਂ ਦੇ ਨਾਮ ਨੇ ਜੀ ਮੁੰਨਾ ਕੁਮਾਰ ਉਰਫ ਰਾਵਣ ਇਹ ਸੂਟ ਕੋਲੋਨੀ ਫਗਵਾੜਾ ਦਾ ਰਹਿਣ ਵਾਲਾ ਹੈ ਤੇ ਅਮਿਤ ਕੁਮਾਰ ਉਰਫ ਆਂਬਾ ਇਹ ਪਲਾਹੀ ਗੇਟ ਦਾ ਰਹਿਣ ਵਾਲਾ ਹੈ ਏ ਵੀ ਜੀ ਜਿਹੜਾ ਮੁੰਨਾ ਹੈ ਇਹਦਾ ਬਹੁਤ ਹੀ ਕ੍ਰਿਮੀਨਲ ਟਰੈਕ ਰਿਪੋਰਟ ਪੁਰਾਣਾ ਹੈਗਾ ਜਿਸ ਦੇ ਤੇ ਚਾਰ ਪਰਚੇ ਪੱਲਾ ਵੀ ਚੋਰੀ ਦੇ ਔਰ ਗੇ ਸਨਾਚਿੰਗ ਦੇ ਹੈਲੇ ਨੇ ਔਰ ਐਨ ਬੀ ਪੀ ਐਸ ਦਾ ਵੀ ਹੈ ਜਿਹੜਾ ਅਮਿਤ ਕੁਮਾਰ ਹੈ ਇਹਦੇ ਨਾਲ ਨਵਾਂ ਜੁੜਿਆ ਸੀਗਾ ਕਿਉਂਕਿ ਸਾਰੇ ਇਹ ਨਸ਼ਾ ਵੀ ਲੈਂਦੇ ਹੈਗੇ ਨੇ ਤੇ ਇਸ ਚਿਕੜ ਦੇ ਵਿੱਚ ਇਹਨਾਂ ਦੀ ਯਾਰੀ ਦੋਸਤੀ ਹੈਗੀ ਹੈ ਇਹਨਾਂ ਤੋਂ ਸਾਨੂੰ ਇੱਕ ਮੋਟਰਸਾਈਕਲ ਜਿਸ ਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ ਹੀਰੋ ਸਪਲੈਂਡਰ ਔਰ ਇੱਕ ਐਕਟਿਵਾ ਬ੍ਰਾਹਮੜ ਹੋਈਏ ਬਿਨਾ ਨੰਬਰੀ ਔਰ ਏ ਵੀ ਜੀ ਅਸੀਂ ਇਹਦੇ ਤਫ਼ਤੀਸ਼ ਕਰ ਰਹੇ ਹੈਗੇ ਵੀ ਇਹ ਓਨਰਸ ਫੌਂਡ ਨੇ ਇਹ ਕੀ ਚੋਰੀ ਦੇ ਹੀ ਵੈਕਲਸ ਹੈਗੇ ਨੇ ਤੇ ਦੌਰਾਨੇ ਇਹਨਾਂ ਨੂੰ ਜਰੂਰ ਅਸੀਂ ਪੇਸ਼ ਕਰਾਣਾ ਹੈ ਦੌਰਾਨੇ ਰਿਮਾਂਡ ਇਹਨਾਂ ਤੋਂ ਸਾਰਾ ਇਹ ਤਫ਼ਤੀਸ਼ ਕੀਤੀ ਜਾਏਗੀ ਵੀ ਇਹਨਾਂ ਨੇ ਕਿੱਥੋਂ ਇਹ ਨਹੀਂ ਕੀਤਾ ਹੈਗਾ ਉਹ ਸਮਝੀਏਗਾ ਕੋਈ ਸਾਜਸਟਰੀ ਤਾਂ ਉਹਨਾਂ ਦੇ ਚੁੱਕੇ ਹੋਣੇ ਕੈਸ਼ ਵੀ ਨਹੀਂ ਹੋ ਰਹੀ ਦੇ ਇਹਨਾਂ ਕੋਲ ਕੈਸ਼ ਕੋਈ ਰਿਕਵਰ ਨਹੀਂ ਹੋਇਆ ਪਰ ਇਹਨਾਂ ਦੇ ਦੱਸਣ ਮੁਤਾਬਕ ਕੁਝ ਹਜ਼ਾਰ 1100 ਰੁਪਏ ਐਸੀ ਜਾ ਹੋਵੇਗੀ ਵਿੱਚ ਤੇ ਪਰ ਉਹ ਅਸੀਂ ਨਾਲ ਰਿਕਵਰ ਕਰਾਵਾਂ ਕਿਉਂਕਿ ਮੈਂ ਦੱਸਿਆ ਜਿਵੇਂ ਕਿ ਇਹ ਬਹੁਤ ਹੀ ਨਟੋਰੀਅਸ ਨੇ ਛੋਟੀ ਮੋਟੀ ਚੋਰੀਆਂ ਜਾਂ ਇਸ ਵੀ ਕਿਹਦੇ ਕਰਕੇ ਆਪਦੇ ਵੀ ਨਸ਼ੇ ਦੀ ਕੂਤੀ ਇਹ ਦੋ ਹੀ ਨੇ ਮੈਮ ਕਿ ਇਹਨਾਂ ਨਾਲ ਕੋਈ ਹੋਰ ਵੀ ਜੁੜੇ ਹੋਣੇ ਫਿਲਹਾਲ ਇਹਨੇ ਦੋ ਹੀ ਨੇ ਜੀ ਪਰ ਅਸੀਂ ਇਹਨਾਂ ਦੀ ਰਿਮਾਂਡ ਦੇ ਦੌਰਾਨ ਪਤਾ ਕਰਾਂਗੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਲੋਕ ਜੁੜੇ ਹੋਏ ਨੇ ਔਰ ਹੋਰ ਕੀ ਕੀ ਨੇਵਾੜਾ ਜਿਹੜੇ ਪਹਿਲੇ ਕੇਸ ਆਉਣਾ ਵਿੱਚ ਜਮਾਨਤ ਤੇ ਹੁੰਦਾ ਹੈ ਹਾਂਜੀ ਜਿਹੜਾ ਮੁੱਲ ਆ ਤੁਮਾਰੇ ਆਉਣਾ ਜਮਾਨਤ